اج اسیں ਜੀ ਤੁਹਾਨੂੰ ਘੁਮਾਉਣ ਜਾ ਰਹੇ ਹਾਂ ਜਰਮਨੀ ਦਾ ਬਹੁਤ ਹੀ ਮਸ਼ਹੂਰ ਸ਼ਹਿਰ ਮਿਊਨਚਨ, ਤੇ ਮਿਊਨਿਖ ਵੀ ਇਹਨੂੰ ਬੋਲ ਦਿੰਦੇ ਆ ਇਹ ਸ਼ਹਿਰ ਨੂੰ। ਤੇ ਬੜਾ ਕੁਛ ਇਹ ਇਤਿਹਾਸਕ ਸ਼ਹਿਰ ਹੈਗਾ ਤੇ ਇਹ ਕਾਫੀ ਸਾਰੀਆਂ ਚੀਜ਼ਾਂ ਇਹ 'ਚ ਦੇਖਣ ਵਾਲੀਆਂ। ਤੇ ਉਹਦਾ ਸਿਟੀ ਸੈਂਟਰ ਅਸੀਂ ਤੁਹਾਨੂੰ ਦਿਖਾਵਾਂਗੇ ਇਸ ਵਲੌਗ ਦੇ ਵਿੱਚ, ਤੇ ਬਾਕੀ ਹੋਰ ਕਿਹੋ ਜਿਹਾ ਸ਼ਹਿਰ ਹੈ, ਕੀ ਕੁਛ ਦੇਖਣ ਵਾਲਾ, ਸਾਰਾ ਕੁਛ ਜੀ ਤੁਹਾਨੂੰ ਅਸੀਂ ਦਿਖਾਵਾਂਗੇ। ਤੇ ਇਹ ਸ਼ਹਿਰ ਘੁਮਾਉਣ ਦੇ ਲਈ ਜੀ ਆਪਾਂ ਨੇ ਬਾਈ ਜੀ ਭੁਪਿੰਦਰ ਸਿੰਘ ਜੀ, ਤੇ ਇਹਨਾਂ ਨੂੰ 40 ਕੁ ਸਾਲ ਹੋ ਗਏ ਇੱਥੇ ਜਰਮਨੀ ਰਹਿੰਦਿਆਂ ਨੂੰ, ਤੇ ਨੇੜੇ ਹੀ ਇੱਥੇ ਮਿਊਨਿਖ ਦੇ ਰਹਿੰਦੇ ਆ। ਤੇ ਇਹ ਆਪਾਂ ਨੂੰ ਅੱਜ ਇਹ ਸਾਰਾ ਸ਼ਹਿਰ ਤੁਰ ਫਿਰ ਕੇ ਦਿਖਾਉਣਗੇ। ਸੋ ਦੇਖਦੇ ਆ, ਇੱਥੋਂ ਹੀ ਸ਼ੁਰੂ ਕਰਦੇ ਆ ਤੇ ਨਾਲ ਨਾਲ ਆ ਜਾਓ ਤੇ ਨਾਲ ਨਾਲ ਤੁਸੀਂ ਦਿਖਾਓ। ਇਹ ਹੁਣ ਅਸੀਂ ਫਿਰਦੇ ਆ ਜੀ, ਜਿਹੜਾ BMW ਦਾ ਸ਼ੋਰੂਮ ਹੈ ਉਹਦੇ ਇਰਦ ਗਿਰਦ ਜੇ ਫਿਰਦੇ ਆ ਇਹ। ਤੇ ਇੱਥੋਂ ਹੀ ਆਪਾਂ ਸ਼ੁਰੂ ਕਰਦੇ ਆ ਆਪਣਾ ਅੱਜ ਦਾ ਸਫ਼ਰ, ਤੇ ਬਾਅਦ ਚੋਂ ਆਪਾਂ ਜਾਣਾ ਸਿਟੀ ਸੈਂਟਰ ਨੂੰ। ਆਹ ਕੁਛ ਰੇਹੜੀਆਂ ਲੱਗੀਆਂ ਹੋਈਆਂ, ਰੇਹੜੀਆਂ ਕਹਿ ਸਕਦੇ ਆ ਇਹਨਾਂ ਨੂੰ, ਇਹ ਵੈਨਸ ਕਹਿ ਦੋ ਜਾਂ। ਆਹ ਟ੍ਰੇਨ ਇਹੀ ਜਿਹੀ ਮੈਨੂੰ ਲੱਗਦਾ ਇੱਥੇ ਵੀ ਚੱਲਦੀ ਹੈ, ਵੈਸੇ ਅਸੀਂ ਲਿੰਕਟਨਸਟਾਈਨ 'ਚ ਦੇਖੀ ਸੀ। ਫਨ ਟ੍ਰੇਨ ਹੈ ਇਹਦਾ ਨਾਮ। ਲੋਕ ਜਿੱਧਰੋਂ ਤੁਰਿਆ ਤਰਿਆ ਨਹੀਂ ਜਾਂਦਾ, ਸਿਟੀ ਸੈਂਟਰ ਨੂੰ ਜਾਣਾ, ਹੋਰ ਆਲੇ ਦੁਆਲੇ ਜਾਣਾ, ਤੇ ਇਹਦੇ ਵਿੱਚ ਬਹਿ ਕੇ ਵੀ ਜਾ ਸਕਦਾ ਹੈਗਾ। ਬਾਈ ਜੀ, ਕਿਉਂ ਜਿਹੀ ਜਿਹੀ ਅਸੀਂ ਲਿੰਕਟਨਸਟਾਈਨ 'ਚ ਦੇਖੀ ਸੀ, ਸੇਮ ਹੈ ਨਾ? ਹਾਂ, ਬਾਈ ਜੀ ਵਲੌਗ ਦੇਖਦੇ ਆਪਣੇ ਸਾਰੇ, ਤੇ ਬਿਲਕੁਲ ਉਵੇਂ ਦੀ ਟ੍ਰੇਨ ਹੈ। ਤੇ ਹੁਣ ਆਪਾਂ ਅੱਗੇ ਨੂੰ ਚੱਲਦੇ ਹਾਂ ਜੀ, ਪਹਿਲਾਂ ਇੱਧਰ ਨੂੰ ਦਿਖਾਉਣੇ ਆ ਜਰਮਨੀ ਕਿਹੋ ਜਿਹਾ ਹੈਗਾ। ਇਹ ਸਾਹਮਣੇ ਇੱਥੇ ਨੇੜੇ ਦਾ ਟ੍ਰੇਨ ਸਟੇਸ਼ਨ ਹੈ ਤੇ ਲੋਕ ਟਿਕਟਾਂ ਟੁਕਟਾਂ ਲੈਂਦੇ ਆ। ਮੈਨੂੰ ਲੱਗਦਾ ਹੋਰ ਕੁਝ ਖਾਸ ਨਹੀਂ ਹੈਗਾ। ਵੈਸੇ ਇਹ ਹੁੰਦਾ ਜਿੱਧਰ ਨੂੰ ਲੋਕ ਤੁਰੇ ਫਿਰਦੇ ਹੁੰਦੇ ਆ, ਹੁੰਦਾ ਕੁਝ ਨਾ ਕੁਝ ਦੇਖਣ ਵਾਲਾ ਹੋਊ, ਚੱਲ ਦੇਖ ਕੇ ਆਉਂਦੇ ਆ। ਹਾਂਜੀ, ਇਹੀ ਆ। ਤੇ ਬੱਸ ਸਟੇਸ਼ਨ ਹੈ ਜਾਂ ਟ੍ਰੇਨ ਸਟੇਸ਼ਨ ਹੈ ਤੇ ਜ਼ਿਆਦਾ ਖਾਣ ਪੀਣ ਦੀਆਂ ਰੈਸਟੋਰੈਂਟ ਵਗੈਰਾ ਦੁਕਾਨਾਂ ਨੇ। ਆ ਇੱਧਰ ਟਿਕਟਾਂ ਵਾਲੇ ਬਣੇ ਹੋਏ, ਟਿਕਟਾਂ ਟੁਕਟਾਂ ਲੈਣ ਨੂੰ, ਟਿਕਟਸ ਆ ਗਈਆਂ। ਤੇ ਇੱਧਰ ਕੁਛ ਹੈ ਨਹੀਂ। ਤੇ ਹੁਣ ਵੈਸੇ ਹੁਣ ਤੁਹਾਨੂੰ ਮੈਂ ਦੱਸਾਂ ਜਿੱਧਰ ਅਸੀਂ ਜਾ ਰਹੇ ਹਾਂ, ਅਸੀਂ ਜਾਣਾ ਹੈਗਾ ਜੀ, ਮਿਊਨਿਖ ਦੇ ਵਿੱਚ ਇੱਕ ਟਾਵਰ ਹੈ, ਓਲੰਪੀਆ ਟਾਵਰ ਬੋਲ ਦਿੰਦੇ ਆ ਉਹਨੂੰ। ਅਸੀਂ ਉਹ ਟਾਵਰ ਤੇ ਜਾਣਾ ਹੈਗਾ ਤੇ ਪਹਿਲਾਂ ਉਹ ਦਿਖਾਵਾਂਗੇ ਤੁਹਾਨੂੰ, ਫਿਰ ਅਸੀਂ ਉਸ ਤੋਂ ਬਾਅਦ ਸਿਟੀ ਸੈਂਟਰ ਜਾਵਾਂਗੇ। ਜਿਹੜੀ ਜਗ੍ਹਾ ਤੇ ਅਸੀਂ ਹੁਣ ਤੁਰੇ ਫਿਰਦੇ ਨਾ ਜਾਂ ਘੁੰਮਣ ਆਏ ਹੋਏ ਆ, ਤੇ ਇੱਥੇ ਓਲੰਪਿਕ ਗੇਮਜ਼ ਹੋਈਆਂ ਸੀਗਾ ਤੇ 1972 ਦੇ ਵਿੱਚ, ਤੇ ਉਦੋਂ ਬਾਅਦ 'ਚ ਇਹ ਜਗ੍ਹਾ ਜਿਹੜੀ ਪੂਰੀ ਹੁਣ ਪਾਪੂਲਰ ਹੈ, ਲੋਕ ਇੱਥੇ ਤੁਰਨ ਫਿਰਨ ਆਉਂਦੇ ਆ। ਜਿਹੜਾ ਮੈਂ ਤੁਹਾਨੂੰ ਟਾਵਰ ਕਹਿੰਦਾ ਸੀਗਾ ਮਿਊਨਿਖ ਦਾ, ਉਹਦਾ ਨਾਮ ਵੀ ਓਲੰਪੀਆ ਟਾਵਰ ਹੈ, ਮਤਲਬ ਉਹ ਤੇ ਕਿਉਂਕਿ ਉਹ ਓਲੰਪਿਕਸ ਨੂੰ ਰਿਪਰੈਜ਼ੈਂਟ ਕਰਦਾ, ਉਹਦੇ ਕਰਕੇ ਹੀ ਬਣਾਇਆ ਸੀਗਾ।
ਉਹਦੀ ਯਾਦਗਾਰ ਦੇ ਤੌਰ ਤੇ 72 ਦੇ ਵਿੱਚ। ਤੇ ਉਹਦੇ ਉੱਪਰ ਵੀ ਜਾ ਸਕਦੇ ਆ, ਜੇ ਉਹਦੇ ਉੱਪਰ ਜਾਣਾ ਹੁਣ ਅਲਾਓ ਹੋਇਆ ਤਾਂ ਉਹਨੂੰ, ਉਹ ਟਾਵਰ ਦੇ ਆਪਾਂ ਉੱਪਰ ਵੀ ਚੜ੍ਹਾਂਗੇ। ਬਾਕੀ ਹੋਰ ਇੱਥੋਂ ਦਾ ਸਾਰਾ ਰੌਣਕ ਮੇਲਾ ਦੇਖ ਕੇ ਤੇ ਫਿਰ ਉਸ ਤੋਂ ਬਾਅਦ ਸਿਟੀ ਸੈਂਟਰ ਜਾਵਾਂਗੇ। ਜਿਹੜਾ ਨਾ ਇਹ ਸਾਰਾ ਇਲਾਕਾ ਹੈਗਾ, ਇਹ ਅੱਜ ਕੱਲ੍ਹ ਜਾਂ ਤਾਂ ਇੱਥੇ ਸਪੋਰਟਸ ਇਵੈਂਟ ਚੱਲਦੇ ਆ ਜਾਂ ਪਾਰਕ ਨੇਗੇ, ਮਤਲਬ ਲੋਕ ਖਾਣ ਪੀਣ ਦੇ ਲਈ ਮੋਸਟਲੀ ਆਉਂਦੇ ਆ। ਜਿਵੇਂ ਸਮਰ ਦੇ ਡੇਜ਼ ਆ, ਬਸ ਆਪਣੇ ਨਿਆਣਿਆਂ ਨਾਲ ਟਾਈਮ ਸਪੈਂਡ ਕਰਦੇ ਆ, ਬਸ ਇਹੋ ਜਿਹਾ ਕੁਛ ਹੀ ਹੈ ਜੀ। ਤੇ ਜ਼ਿਆਦਾ ਫਨ ਸ਼ਨ ਤੇ ਲੋਕ ਬੈਠੇ ਰਹਿੰਦੇ ਆ ਬਸ। ਇੱਧਰ ਨੂੰ ਤੁਹਾਨੂੰ ਉਹ ਤੱਕ ਦੂਰ ਤੱਕ ਦਿਖਾਵਾਂ ਮੈਂ, ਤੇ ਲੋਕ ਦੇਖੋ ਖੇਡੀ ਖੂਡੀ ਜਾਂਦੇ ਆ, ਤੇ ਬਸ ਆਹੀ ਚੀਜ਼ਾਂ ਨੇਗੀਆਂ। ਤੇ ਹੁਣ ਅਸੀਂ ਤੁਰੇ ਤੁਰੇ ਟਾਵਰ ਦੇ ਬਿਲਕੁਲ ਨੇੜੇ ਪਹੁੰਚ ਗਏ ਤੇ ਆਹ ਰਿਹਾ ਟਾਵਰ। ਇੱਥੇ ਉੱਪਰ ਜਾਣਾ ਅਲਾਓ ਨਹੀਂ ਹੈਗਾ, ਕਹਿੰਦੇ ਇਹ ਬੰਦ ਹੈ, ਇਹਦੀ ਕੰਸਟਰਕਸ਼ਨ ਚੱਲ ਰਹੀ ਹੈ ਟਾਵਰ ਦੀ। ਤੇ ਉਹ ਸੀਗਾ ਵੈਸੇ ਇਹ ਟਾਵਰ। ਇਹ ਸਾਰਾ ਇਲਾਕਾ BMW museum ਦੇ ਨੇੜੇ ਹੀ ਹੈ ਬਿਲਕੁਲ। ਆਹ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਜਿਹੜਾ BMW museum ਹੈ, ਉਹਦੇ ਬਿਲਕੁਲ ਨਾਲ ਹੀ ਇਹ ਸਾਰਾ ਏਰੀਆ। ਆਹ ਦੇਖੋ ਗੋਰੇ ਬੀਅਰ ਦੇ ਕਿੰਨੇ ਸ਼ੌਕੀਨ ਆ। ਆਹ ਜਿਹੜਾ ਡਰਮ ਪਏ ਆ ਨਾ, ਢੋਲਾਂ ਦੇ ਢੋਲ ਆ, ਬੀਅਰ ਦੇ ਆ। ਆਹ ਪਏ ਦੇਖ ਰਹੇ ਹੋ ਨਾ ਤੁਸੀਂ, ਲੱਕੜ ਦੇ ਡਰਮਾਂ 'ਚ ਪੀਂਦੇ ਆ ਬੀਅਰ ਇਹ। ਐਂ ਚੱਕਦੇ ਆ ਪੂਰੀਆਂ ਸਾਰੇ। ਕੋਕ ਵਾਲਾ ਇਹਨਾਂ 'ਚੋਂ ਕੋਈ ਨਹੀਂ ਹੈਗਾ, ਬੀਅਰ ਵਾਲੇ ਹੀ ਆ ਸਾਰੇ। ਸਮਾਨ ਲੈ ਲਈਏ ਕੁਛ। ਇੱਥੇ ਹੀ ਬਹਿ ਜਾਓ ਖੁਸ਼ੀ, ਕਿਤੇ ਲੈ ਕੇ ਆਏ ਬਸ। ਖਾਣ ਪੀਣ ਦੇ ਲਈ ਆ ਗਿਆ ਆਪਣਾ ਸਮਾਨ। ਇਹ ਕੁਛ ਇਹੋ ਜਿਹਾ ਜੀ। ਤੇ ਆਹ ਨਵੀਂ ਚੀਜ਼ ਅੱਜ ਦੇਖੀ ਹੈ ਜਰਮਨ ਆ ਕੇ।
ਹਾਂਜੀ।
ਰਣਜਿੰਦਰ ਨੇ ਉਦੋਂ ਹੀ ਉੱਠਣਾ ਹੁੰਦਾ ਜਦੋਂ ਅਸੀਂ ਖਾਣਾ ਹੁੰਦਾ ਕੁਛ।
ਪਤਾ ਲੱਗ ਗਿਆ ਮੰਮਾ ਨੇ ਰੋਟੀ ਖਾਣੀ। ਪਤਾ ਲੱਗ ਗਿਆ। ਬੋਲ ਕਿਵੇਂ ਕੱਢੇ ਨੇ।
ਵੈਸੇ ਤਾਂ ਅਸੀਂ ਇੱਥੇ ਆਏ ਸੀਗੇ ਸਪੈਸ਼ਲੀ ਟਾਵਰ ਦੇਖਣ ਦੇ ਲਈ ਤੇ ਵੀ ਟਾਵਰ ਦੇ ਉੱਪਰ ਜਾਵਾਂਗੇ, ਪਰ ਅਨਫੋਰਚੂਨੇਟਲੀ ਤੁਹਾਨੂੰ ਦੱਸਿਆ ਇੱਥੇ ਬੰਦ ਹੈ। ਤੇ ਹੁਣ ਇੱਥੇ ਜਿਹੜਾ ਨੇੜੇ ਤੇੜੇ ਏਰੀਆ 'ਚ ਮੇਲਾ ਲੱਗਿਆ ਹੋਇਆ ਹੈ, ਤੁਹਾਨੂੰ ਮੇਲਾ ਦਿਖਾਉਣੇ ਆ ਕਿ ਮੇਲੇ 'ਚ ਇੱਥੇ ਕੀ ਕੁਛ ਹੈ, ਜਵਾਕ ਜਵੂਕ ਫਨ ਕਰਦੇ ਆ ਜਾਂ ਅੰਗਰੇਜ਼ਾਂ ਦੇ, ਜਰਮਨ ਦੇ ਮੇਲੇ ਕਿਵੇਂ ਹੁੰਦੇ ਆ। ਆਹ ਇਹੋ ਜਿਹਾ ਕੁਛ ਹੈ ਇਹਨਾਂ ਦੇ ਮੇਲੇ 'ਚ, ਜਿਵੇਂ ਆਪਣੇ ਚੰਡੋਲ ਵਗੈਰਾ ਹੁੰਦੇ ਨੇ, ਇਹ ਵੀ ਅੰਗਰੇਜ਼ਾਂ ਦੀਆਂ ਕਾਢਾਂ ਮੈਨੂੰ ਲੱਗਦਾ ਪਹਿਲੇ ਟਾਈਮਾਂ ਦੀਆਂ। ਦੇਖੋ ਜੀ, ਸਮਾਨ ਸਮੂਨ ਵਿਕੀ ਜਾਂਦਾ ਤੇ ਜ਼ਿਆਦਾ ਲੋਕ ਆਏ ਆ ਬਸ ਪਿਕਨਿਕ ਕਰਨ ਦੇ ਲਈ ਇੱਥੇ ਪੇਰੈਂਟਸ ਨਾਲ ਆਪਣੇ, ਪੇਰੈਂਟਸ ਹੈ, ਜਵਾਕ ਹੈ। ਆਹ ਹੈਂਡੀਕ੍ਰਾਫਟ ਚੀਜ਼ਾਂ ਕੁਛ ਵਿਕੀ ਜਾਂਦੀਆਂ, ਜਿਵੇਂ ਆਪਣੇ ਹੱਥ ਨਾਲ ਬਣਾਇਆ ਸਮਾਨ, ਰੱਖੜੀਆਂ ਕਹਿ ਸਕਦੇ ਹਾਂ, ਜਿਵੇਂ ਰੱਖੜੀ ਲੰਘ ਕੇ ਹਟੀ ਹੈ, ਵੀ ਰੱਖੜੀਆਂ ਟਾਈਪ ਹੈ ਇਹਨਾਂ ਦਾ। ਤੇ ਆਹ ਹੱਥ ਨਾਲ ਕਰੋਸ਼ੀਏ ਕਰੂਸ਼ੀਏ।
ਬਸ ਇਹ ਚੀਜ਼ਾਂ ਦੂਰ ਤੱਕ, ਅਸੀਂ ਜ਼ਿਆਦਾ ਅੱਗੇ ਤਾਂ ਨਹੀਂ ਜਾਣਾ, ਤੇ ਵੈਸੇ ਅੱਗੇ ਤੱਕ ਆਹੀ ਚੀਜ਼ਾਂ ਵਿਕਦੀਆਂ, ਦੁਕਾਨਾਂ ਐਵੇਂ ਦੀਆਂ ਹੀ ਆ ਸਾਰੀਆਂ। ਕਿਤੇ ਫੋਟੋ ਆਰਟ ਦਾ ਕੰਮ ਚੱਲ ਰਿਹਾ ਹੈ ਤੇ ਵਿੱਚ ਹੀ ਖਾਣ ਪੀਣ ਵਾਲਾ ਆ ਗਿਆ ਸਮਾਨ। ਤੇ ਆਹ ਸੁੱਕੇ ਮੇਵੇ ਧਰੀ ਬੈਠਾ ਬਾਈ ਬੰਦਾ, ਜਿਵੇਂ ਬਦਾਮ ਬਦੂਮ ਵੇਚਦੇ ਹੁੰਦੇ ਆਪਣੇ। ਤੇ ਮੇਲੇ 'ਚ ਫਿਰ ਸਾਰਾ ਕੁਝ ਹੀ ਆਉਂਦਾ ਤੇ ਉਹ ਕੁਛ ਬਾਈ ਕੋਲੇ ਆ। ਬਸ ਆਹ ਆਈਟਮਸ ਨੇ ਗੀਆਂ ਤੇ ਇਹੋ ਜਿਹਾ ਮੇਲਾ, ਉਹ ਦੂਰ ਤੱਕ ਆਹੀ ਕੁਛ ਆ। ਚੱਲੀਏ ਜੀ ਆਪਾਂ ਅੱਗੇ ਨੂੰ ਹੁਣ। ਲਓ ਜੀ, ਥੋੜਾ ਜਿਹਾ ਅੱਗੇ ਨੂੰ ਜਾ ਜਾ ਕੇ ਦਿਖਾਉਣੇ ਆ। ਇੱਥੇ ਪੂਰਾ ਜਿੰਨਾ ਏਰੀਆ ਜੀ, ਇਹ ਪੂਰੇ ਏਰੀਆ 'ਚ ਬਸ ਆਹੀ ਕੁਛ ਚੱਲਦਾ, ਐਕਟੀਵਿਟੀਜ਼ ਹੀ ਨੇ ਹੈ। ਹਾਂ।
ਹੁਣ ਵੀ ਇੱਥੇ ਟੂਰਨਾਮੈਂਟ ਕੋਈ ਨਾ ਕੋਈ ਹੋਇਆ।
ਅੱਛਾ। ਬਾਈ ਜੀ ਦੱਸਦੇ ਆ ਕਿ ਜਿਵੇਂ ਆਪਣੇ ਬਸ ਓਲੰਪਿਕਸ 'ਚ ਅਲੱਗ-ਅਲੱਗ ਗੇਮਸ ਹੋਈਆਂ ਸੀਗੀਆਂ, ਉਸੇ ਨੂੰ ਓਨੀ ਜਗ੍ਹਾ ਨੂੰ ਬਸ ਰਿਪਰੈਜ਼ੈਂਟ ਕਰਕੇ ਵੀ ਇਹ ਚੀਜ਼ ਬਣਾ ਕੇ ਅਲੱਗ-ਅਲੱਗ ਬਸ ਉਵੇਂ ਐਕਟੀਵਿਟੀ ਲਈ ਇੰਨਾ ਥਾਂ ਹੀ ਅਲੱਗ ਰੱਖਤਾ ਇਹਨਾਂ ਨੇ। ਤੇ ਵੱਡੇ ਸ਼ਹਿਰਾਂ ਦੇ ਯਾਰ, ਵੱਡੇ ਦੇਸ਼ਾਂ ਦੀਆਂ ਇਹ ਚੀਜ਼ਾਂ ਹੁੰਦੀਆਂ, ਨਿਸ਼ਾਨੀਆਂ ਉਵੇਂ ਹੀ ਸਾਂਭ ਸੂੰਭ ਲੈਂਦੇ ਬਸ ਜਿਵੇਂ ਹੈਗਾ। ਤੇ ਉਹ ਥਾਂ ਰਿਜ਼ਰਵ ਕਰਤਾ, ਨਾਲੇ ਇੱਕ ਯਾਦਗਾਰ ਰਹਿ ਗਈ। ਨਹੀਂ ਅਸੀਂ ਇੱਥੇ ਆ ਕੇ ਕਿੱਥੇ ਦੇਖਣਾ ਸੀਗਾ, ਨਾ ਯਾਦ ਕਰਨਾ ਸੀ ਵੀ 1972 ਚ ਇੱਥੇ ਓਲੰਪਿਕ ਹੋਏ ਆ। ਤੇ ਉਹ ਯਾਦ ਤਾਂ ਹੀ ਹੈ ਜੇ ਆਹ ਚੀਜ਼ਾਂ ਆ ਕੇ ਦੇਖਦੇ ਆ। ਤੇ ਬਹੁਤ ਸੋਹਣਾ ਬਣਿਆ ਹੋਇਆ ਇਹਨੂੰ ਪੂਰੇ ਨੂੰ ਓਲੰਪਿਕ ਵਿਲੇਜ ਟਾਈਪ ਕਹਿ ਸਕਦੇ ਆ, ਓਲੰਪਿਕ ਵਾਲਾ ਪਿੰਡ ਹੈ ਇਹ, ਓਲੰਪਿਕ ਸਟੇਡੀਅਮ ਬੋਲਦੇ ਆ। ਆਹ ਸਾਹਮਣੇ ਵਾਲੇ ਪਾਸੇ ਕੁਝ ਐਕਟੀਵਿਟੀਜ਼ ਚੱਲ ਰਹੀਆਂ ਤੇ ਇਹ ਆਪਣੇ ਵੀ ਹੁਣ ਤਾਂ ਪਹਾੜਾਂ ਪਹੂੜਾਂ 'ਚ ਆ ਗਿਆ ਜਾਂ ਆਪਣੇ ਹੁੰਦਾ ਕਾਮਨ। ਤੇ ਇਹਦੀ ਅਲੱਗ ਹਰ ਚੀਜ਼ ਦੀ ਇੱਥੇ ਅਲੱਗ ਤੋਂ ਟਿਕਟ ਆ, ਤੇ ਤੁਸੀਂ ਟਿਕਟ ਬਾਏ ਕਰੋ ਤੇ ਆਪਣੇ ਜਵਾਕਾਂ ਨਾਲ ਇੰਜੋਏ ਕਰੋ ਇੱਥੇ। ਵੀਕਐਂਡ ਜਿਵੇਂ ਤੁਹਾਨੂੰ ਦੱਸਿਆ ਮਨਾਉਣ ਆਉਂਦੇ ਆ ਲੋਕ ਉਰੇ ਇੱਥੇ। ਹੌਲੀ ਹੌਲੀ ਅਸੀਂ ਵੀ ਇਹੋ ਜਿਹੀਆਂ ਚੀਜ਼ਾਂ ਲੱਭਣ ਲੱਗ ਗਏ। ਪਹਿਲੀ ਪ੍ਰਾਇਓਰਟੀਜ਼ ਜਵਾਕਾਂ ਵਾਲੀਆਂ, ਘੁੰਮਣ ਦਾ ਨਜ਼ਰੀਆ ਜਾਂ ਘੁੰਮਣ ਦਾ ਸਟਾਈਲ ਹੀ ਚੇਂਜ ਹੋ ਜਾਣਾ ਆਉਣ ਵਾਲੇ ਸਾਲਾਂ 'ਚ। ਆਹ ਦੇਖੋ, ਆਹ ਵੀ ਜਵਾਕਾਂ ਵਾਲਾ, ਇਹੋ ਜਿਹਾ ਕੁਛ। ਜਰਮਨ ਨਾ ਯਾਰ ਸੋਹਣਾ ਬਹੁਤ ਆ, ਤੇ ਜਿਵੇਂ ਸਾਨੂੰ ਮਤਲਬ ਐਂ ਲੱਗ ਰਿਹਾ ਸੀਗਾ ਵੀ ਕਾਫੀ ਟਾਈਮ ਦਾ ਵੀ ਜਰਮਨ ਘੁੰਮਣਾ ਹੈ, ਜਰਮਨ ਘੁੰਮਣਾ ਹੈ। ਵਾਕਈ ਵੀ ਗੱਲਬਾਤ ਹੈਗੀ ਹੈ। ਤੇ ਸ਼ਹਿਰ ਜਿਵੇਂ ਦੇਖ ਰਹੇ ਆ ਤੁਰ ਫਿਰ ਕੇ ਨਾ, ਬਹੁਤ ਸੋਹਣਾ ਲੱਗ ਰਿਹਾ ਹੈਗਾ। ਖੁੱਲਾ ਖੁੱਲਾ ਵੀ ਹੈ, ਗ੍ਰੀਨਰੀ ਵੀ ਹੈ ਤੇ ਸਾਫ ਸੁਥਰਾ ਵੀ ਬਹੁਤ ਜ਼ਿਆਦਾ ਹੈ। ਤੇ ਯੂਰਪ ਦੀ ਜਿਵੇਂ ਸਭ ਤੋਂ ਵੱਡੀ ਇਕੋਨਮੀ ਦੇ ਵਿੱਚੋਂ ਆਉਂਦਾ ਹੈਗਾ। ਤੇ ਵਾਕਈ ਗੱਲਬਾਤ ਹੈਗੀ ਹੈਗੀ ਇਹ ਦੇਸ਼ 'ਚ। ਤੇ ਦੇਖੋ ਸ਼ਹਿਰ ਸ਼ੂਰ ਕਿੰਨੇ ਸੋਹਣੇ ਸਾਫ ਸੁਥਰੇ ਆ।
ਅੱਗੇ ਸਾਹਮਣੇ ਵਾਲੇ ਪਾਸੇ ਜੀ ਇਹਨਾਂ ਦੀ ਹਾਈ ਕੋਰਟ ਆ ਗਈ, ਤੇ ਜਿਹੜੀ ਆ ਤੁਸੀਂ ਖੱਬੇ ਹੱਥ ਦੇਖ ਰਹੇ ਹੋ, ਤੇ ਇਹ ਬਵਾਰੀਆ ਸਟੇਟ, ਜਿਹੜੀ ਸਟੇਟ ਅਸੀਂ ਜਰਮਨ ਦੀ ਚ ਹੈਗੇ ਆ ਨਾ, ਤੇ ਉਹ ਸਟੇਟ ਦੀ ਹਾਈ ਕੋਰਟ ਆ, ਜਿਵੇਂ ਆਪਣੇ ਪੰਜਾਬ ਦੀ ਚੰਡੀਗੜ੍ਹ ਆ, ਸੌਖੇ ਸ਼ਬਦਾਂ 'ਚ। ਇਧਰਲੇ ਪਾਸੇ ਸਾਰੀਆਂ ਨਵੀਆਂ ਇਮਾਰਤਾਂ ਜੀ, ਸਾਰਾ ਨਵਾਂ, ਨਵੀਆਂ ਬਣੀਆਂ ਪਈਆਂ। ਤੇ ਇਧਰਲੇ ਪਾਸੇ ਤੁਸੀਂ ਦੇਖੋ, ਪੁਰਾਣੀਆਂ ਵੀ ਸਾਂਭ ਕੇ ਰੱਖੀਆਂ ਹੋਈਆਂ।
ਇਮਾਰਤਾਂ ਪੁਰਾਣੀਆਂ ਹੀ ਆ ਇਹਨਾਂ ਦੀ।
ਰੈਨੋਵੇਸ਼ਨ ਹੋ ਗਈ ਹੈ ਨਾ। ਹਾਂਜੀ, ਕੁਛ ਇਹੋ ਜਿਹਾ ਜੀ ਮਿਊਨਿਚ ਸ਼ਹਿਰ। ਵੈਸੇ ਤਾਂ ਨਾ ਜਿਹੜੇ ਯੂਰਪ ਦੇ ਸਿਟੀ ਸੈਂਟਰ ਹੁੰਦੇ ਆ, ਆਲਮੋਸਟ ਸੇਮ ਹੁੰਦੇ ਆ, ਕੋਈ ਬਹੁਤਾ ਫਰਕ ਨਹੀਂ ਹੁੰਦਾ। ਤੇ ਪਰ ਫਿਰ ਵੀ ਐਂ ਰਹਿੰਦਾ ਮਨ 'ਚ ਵੀ ਜੇ ਨਾ ਦੇਖੀਏ ਨਾ ਕਿਸੇ ਸ਼ਹਿਰ ਨੂੰ ਜਾ ਕੇ, ਮਤਲਬ ਫਿਰ ਬਾਅਦ 'ਚ ਪਛਤਾਵਾ ਮੈਨੂੰ ਬਹੁਤ ਰਹਿੰਦਾ ਹੈਗਾ ਵੀ ਯਾਰ ਮੈਂ ਵੀ ਇੱਥੇ ਗਿਆ ਸੀ, ਮੈਂ ਕਿਉਂ ਨਹੀਂ ਜਾ ਕੇ ਆਇਆ। ਇਸ ਕਰਕੇ ਸਭ ਤੋਂ ਪਹਿਲਾਂ ਮੈਨੂੰ ਹੁੰਦਾ ਵੀ ਜਿਹੜੇ ਵੀ ਸ਼ਹਿਰ ਜਾਈਏ, ਸਿਟੀ ਸੈਂਟਰ ਭਾਵੇਂ ਜਮਾਂ ਇੱਕੋ ਜਿਹੇ ਹੋਣ, ਪਰ ਐਂ ਹੁੰਦਾ ਵੀ ਵਿਜ਼ਿਟ ਜ਼ਰੂਰ ਕਰੀਏ, ਇੱਕ ਵਾਰ ਜ਼ਰੂਰ ਦੇਖ ਕੇ ਆਈਏ। ਬਾਕੀ ਕੀ ਕੁਛ ਡਿਫਰੈਂਟ ਹੈ ਤੇ ਕੀ ਕੁਛ ਆਪਾਂ ਨੂੰ ਸੈਂਟਰ ਦੇ ਵਿੱਚ ਇੱਥੇ ਦੇਖਣ ਨੂੰ ਮਿਲਦਾ ਹੈ, ਉਹ ਸਾਰਾ ਕੁਛ ਨਾਲ ਨਾਲ ਹੁਣ ਤੁਹਾਨੂੰ ਦਿਖਾਵਾਂਗੇ। ਇਹ ਚੌਂਕ ਆ।
ਪ੍ਰੋਨਾਂਸ ਇਹਦੀ ਦੇਖਦੇ, ਇਹਨੂੰ ਸਟਾਕੋਸ ਸੱਦਦੇ ਆ ਬਹੁਤ।
ਅੱਛਾ, ਸਟਾਕੋਸ ਹੈ।
ਸਟਾਕੋਸ।
ਕੰਮ ਚੱਲੀ ਜਾਂਦਾ ਹੈ ਤੇ ਚਾਰੇ ਪਾਸੇ ਕੰਸਟਰਕਸ਼ਨ ਦਾ। ਤੁਹਾਨੂੰ ਪਤਾ ਹੈ ਵੀ ਸਮਰ ਦੇ ਦਿਨ ਹੀ ਹੁੰਦੇ ਆ ਜਿੱਥੇ ਇੱਥੇ ਕੰਮ ਹੋ ਸਕਦਾ ਹੈ। ਵਿੰਟਰ 'ਚ ਤਾਂ ਇੱਥੇ ਕੱਖ ਵੀ ਨਹੀਂ ਹੁੰਦਾ, ਸਨੋ ਪੈ ਜਾਂਦੀ ਹੈ, ਸਾਰਾ ਜਿਹੜਾ ਇਹ ਸ਼ਹਿਰ ਆ ਬਰਫ਼ ਨਾਲ ਭਰ ਜਾਂਦਾ ਹੈ। ਜਰਮਨੀ 'ਚ ਵੀ ਬਹੁਤ ਬਰਫ਼ ਪੈਂਦੀ ਹੈ ਨਾ, ਠੰਡ ਬਹੁਤ ਪੈਂਦੀ ਹੈ ਜਰਮਨ 'ਚ। ਤੇ ਜਰਮਨ 'ਚ ਤਾਂ ਬਹੁਤ ਜ਼ਿਆਦਾ ਆ।
ਜਰਮਨ 'ਚ ਵੀ ਬਰਫ਼ ਪੈਂਦੀ ਹੈ?
ਤਾਂ ਖਾਸ ਕਰਕੇ ਜਿਹੜਾ ਆਹ ਏਰੀਆ, ਇਹ ਸ਼ਹਿਰ ਹੈ, ਇਹ ਤਾਂ ਉਹਦੇ ਨੇੜੇ ਆ ਆਸਟਰੀਆ ਦੇ ਤੇ ਸਵਿਟਜ਼ਰਲੈਂਡ ਦਾ ਬਾਰਡਰ ਲੱਗ ਜਾਂਦਾ ਨਾ ਇਹਨੂੰ, ਤਾਂ ਕਰਕੇ ਪਹਾੜ ਪਹੂੜ ਬਹੁਤ ਉੱਚੇ ਆ ਨੇੜੇ। ਗੂਗਲ ਮੈਪ ਤੇ ਅਸੀਂ ਹੁਣ ਦੇਖਿਆ, ਇੱਥੇ ਨਾ ਕੁਝ ਪੁਰਾਣੇ ਚਰਚਸ ਹੈਗੇ ਆ ਦੇਖਣ ਵਾਲੇ ਸਿਟੀ ਸੈਂਟਰ ਦੇ ਵਿੱਚ, ਤੇ ਹੋਰ ਪੁਰਾਣੀਆਂ ਗਲੀਆਂ ਹੈਗੀਆਂ, ਤੇ ਉਹਨੂੰ ਸ਼ਾਇਦ ਮੈਰਿਨ ਪਲੈਟਸ ਐਂ ਕਰਕੇ ਕੁਝ ਉਹਦਾ ਨਾਮ ਆ, ਉਹ ਬੋਲ ਦਿੰਦੇ ਆ। ਤੇ ਜਿਹੜਾ ਇਹ ਪੂਰਾ ਸ਼ਾਇਦ ਓਲਡ ਟਾਊਨ ਆ ਜਿਹੜਾ, ਉਹਨੂੰ ਬੋਲਦੇ ਆ ਮੈਰਿਨ ਪਲੈਟਸ। ਤੇ ਉਹ ਹੁਣ ਤੁਹਾਨੂੰ ਸਾਰਾ ਏਰੀਆ ਅੰਦਰ ਜਾ ਕੇ ਗਲੀਆਂ 'ਚ ਦਿਖਾ ਕੇ ਲਿਆਉਂਦੇ ਆ ਕਿ ਜਿਹੜਾ ਮਿਊਨਿਚ ਸ਼ਹਿਰ ਹੈ ਕਿਵੇਂ ਦਾ ਹੈਗਾ। ਇਹ ਨਾ ਸਿਟੀ ਸੈਂਟਰ ਦਾ ਮੇਨ ਦਰਵਾਜ਼ਾ ਹੈਗਾ ਤੇ ਜਿੱਥੋਂ ਮਤਲਬ ਸਿਟੀ ਸੈਂਟਰ ਸ਼ੁਰੂ ਹੁੰਦਾ ਹੈ। ਜਿਵੇਂ ਕਹਿੰਦੇ ਰਾਜੇ ਦੇ ਰਾਜ 'ਚ ਵੜਨਾ ਹੋਵੇ ਨਾ, ਬਸ ਉਹ ਕੰਮ ਆ। ਤੇ ਅੰਦਰ ਤਾਂ ਕਾਫੀ ਜ਼ਿਆਦਾ ਭੀੜ ਭੜੱਕਾ ਹੈਗਾ, ਬਹੁਤ ਭੀੜ ਲੱਗੀ ਹੋਈ ਹੈ ਯਾਰ ਅੰਦਰ। ਮੈਨੂੰ ਤਾਂ ਐਸੇ ਮੈਂ ਤੇ ਘੱਟ ਹੀ ਹੈ ਲੋਕ ਬਾਹਰਲੇ ਪਾਸੇ।
ਛੋਟੀਆਂ ਛੋਟੀਆਂ ਦੁਕਾਨਾਂ ਆ ਰਹੀਆਂ ਨੇ ਅੰਦਰ, ਤੇ ਜਿਵੇਂ ਅਸੀਂ ਦੇਖਿਆ ਸੀਗਾ ਲੰਡਨ ਦੇ ਵਿੱਚ ਸਟੋਰਸ, ਸੋਵੀਨੀਅਰ ਹਰ ਜਗ੍ਹਾ ਤੇ ਹੁੰਦੇ ਯੂਰਪ 'ਚ, ਤੁਹਾਨੂੰ ਹਰ ਜਗ੍ਹਾ ਤੇ ਮਿਲ ਜਾਣਗੇ।
ਵੀ ਨਿਸ਼ਾਨੀ ਲੈ ਲਓ ਕੁਛ।
ਆ ਜਰਮਨੀ ਦਾ ਫਲੈਗ ਆ ਗਿਆ ਜੀ, ਜਰਮਨ ਦਾ ਝੰਡਾ ਇਹੋ ਜਿਹਾ ਤੇ ਆਹ। ਤੇ ਅੰਦਰਲੇ ਪਾਸੇ ਹੁਣ ਆਪਾਂ ਪਹੁੰਚ ਗਏ, ਅੰਦਰ ਆਉਣ ਸਾਰ ਹੀ ਮਤਲਬ ਇਹ ਸ਼ੁਰੂ ਹੋ ਗਿਆ। ਇਧਰਲੇ ਪਾਸੇ ਕੰਸਟਰਕਸ਼ਨ ਚੱਲ ਰਹੀ ਹੈ ਤੇ ਇੱਥੋਂ ਦਾ ਵੀ ਜਰਮਨ ਦਾ ਜਿਹੜਾ ਫੁੱਟਬਾਲ ਕਲੱਬ ਆ ਬਹੁਤ ਜ਼ਿਆਦਾ ਮਸ਼ਹੂਰ ਹੈ, FC Bayern. ਤੇ ਬਾਇਰਨ, ਇਹ ਬਾਇਰਨ ਸਟੇਟ ਜਾਂ ਬਾਇਰਨ ਦਾ ਫੁੱਟਬਾਲ ਕਲੱਬ ਹੈ ਉਹ ਹੈ। ਤੇ ਅੱਗੇ ਆਪਾਂ ਚੱਲਦੇ ਚੱਲਦੇ ਹੁਣ ਚੀਜ਼ਾਂ ਦੇਖਦੇ ਜਾਵਾਂਗੇ। ਆਹ ਚੀਜ਼ ਤੁਹਾਨੂੰ ਹਰ ਜਗ੍ਹਾ ਮਿਲ ਜੂਗੀ। ਗੋਰੇ ਖਾਣ ਪੀਣ ਦੇ ਸ਼ੌਕੀਨ ਹੁੰਦੇ ਨੇ, ਖਾਸ ਕਰਕੇ ਸਮਰ 'ਚ ਐਂ ਬੈਠਣ ਬੁੱਠਣ ਦੇ। ਤੇ ਆਹ ਚੀਜ਼ਾਂ ਤੁਹਾਨੂੰ ਜਗ੍ਹਾ ਜਗ੍ਹਾ, ਹਰੇਕ ਸ਼ਹਿਰ, ਹਰੇਕ ਗਲੀ 'ਚ ਤੇ ਮਿਲ ਜਾਣਗੀਆਂ। ਸ਼ਾਪਿੰਗ ਸਟਰੀਟ, ਸ਼ਾਪਸ ਨੇ ਜ਼ਿਆਦਾ ਸ਼ਾਪਿੰਗ ਲਈ ਹੈ ਤੇ ਖਾਣ ਪੀਣ ਦੇ ਹੈ ਜੀ ਜ਼ਿਆਦਾ ਸਮਾਨ। ਬਸ ਆਹੀ ਜ਼ਿਆਦਾ ਮੇਨ ਕੁਝ ਦੇਖਣ ਨੂੰ ਮਿਲ ਰਿਹਾ ਜੇ ਸ਼ੁਰੂ 'ਚ। ਜਦੋਂ ਨਾ ਇਹ ਸ਼ਹਿਰ 'ਚ ਵੜੇ ਵੜੇ ਸਿਟੀ ਸੈਂਟਰ 'ਚ, ਮੈਨੂੰ ਐ ਸੀ ਵੀ ਕਿਹੜਾ ਸਿਟੀ ਸੈਂਟਰ ਹੋਊਗਾ ਮਿਊਨਚਨ ਦਾ, ਵੀ ਛੋਟਾ ਜਿਹਾ ਹੋਊ। ਪਰ ਜਿਉਂ-ਜਿਉਂ ਅੱਗੇ ਨੂੰ ਜਾ ਰਹੇ, ਇੰਨੀ ਕੁ ਜ਼ਿਆਦਾ ਭੀੜ ਆ ਰਹੀ ਹੈ ਨਾ, ਇਧਰੋਂ ਤੁਸੀਂ ਦੇਖੋ ਦੂਰ ਤੱਕ ਬਹੁਤ ਜ਼ਿਆਦਾ ਭੀੜ ਹੈਗੀ ਤੇ ਤੁਰਨਾ ਔਖਾ ਹੋਇਆ ਪਿਆ।
ਤੁਰਨਾ ਔਖਾ ਹੋਇਆ ਪਿਆ ਸਾਨੂੰ।
ਐਂ ਲੱਗਦਾ ਵੀ ਜਿਹੜਾ ਸਿਟੀ ਸੈਂਟਰ ਉਹ ਲੰਬਾ ਵੀ ਬਹੁਤ ਜ਼ਿਆਦਾ ਹੈਗਾ, ਕਿਉਂਕਿ ਪਾਰਕਿੰਗ ਨੇੜੇ ਸਾਨੂੰ ਮਿਲੀ ਨਹੀਂ, ਕਾਫੀ ਦੂਰ ਪਾਰਕ ਲਾ ਕੇ ਆਏ ਅਸੀਂ ਕਾਰ। ਪਰ ਅੱਗੇ ਜਾ ਜਾ ਕੇ ਦੇਖਦੇ ਆ ਕੀ ਕੁਛ ਹੈਗਾ।
ਨਾਲੇ ਕੋਈ ਐ ਨਹੀਂ ਹੈਗਾ ਵੀ ਕੋਈ ਛੋਟੀ ਜਿਹੀ ਰੋਡ ਹੈ ਜਾਂ ਕੋਈ ਛੋਟਾ ਜਿਹਾ ਸੜਕ ਹੈ, ਬਹੁਤ ਲੰਮਾ ਚੌੜਾ ਰੋਡ ਹੈ, ਤਾਂ ਵੀ ਭਰਿਆ ਪਿਆ ਜਮਾ।
ਇਹ ਦੇਖੋ, ਇਹ ਸਾਹਮਣੇ ਇਹਨਾਂ ਦੇ ਚੌਂਕ ਆ ਗਏ ਬੈਠਣ ਵਾਲੇ। ਅੱਜ ਮੈਂ ਆਪਣੇ ਬੋਹੜਾਂ ਦੇ ਛਾਵੇਂ ਬੈਠੇ ਹੁੰਦੇ ਆ ਨਾ। ਇੱਕ ਗਰਮੀ ਆ ਤੇ ਜਰਮਨ 'ਚ ਥੋੜੀ ਦਿਨ ਗਰਮ ਨੇ, ਹੁਣ ਧੁੱਪਾਂ ਤਿੱਖੀਆਂ ਨਿਕਲਣ ਲੱਗੀਆਂ, ਤਾਂ ਕਰਕੇ ਸਾਰੇ ਲੋਕ ਇੱਥੇ ਛਾਵੇਂ ਛੂਵੇਂ ਬੈਠੇ ਰਹਿੰਦੇ ਆ। ਜਿਵੇਂ ਆਪਣੇ ਮੈਂ ਤੁਹਾਨੂੰ ਦੱਸ ਕੇ ਹਟਿਆ ਬੋਹੜਾਂ ਦੀ ਛਾਵੇਂ ਬਹਿੰਦੇ ਹੁੰਦੇ ਸੀ, ਤੇ ਇੱਥੇ ਇਹਦੀ ਛਾਵੇਂ ਬਹਿੰਦੇ ਆ। ਚਿਨਾਰ ਦੇ ਦਰਖਤ ਨੇ ਮੈਨੂੰ ਲੱਗਦਾ ਇਹ ਸਾਰੇ, ਤੇ ਇਹ ਚਿਨਾਰ ਦੇ ਛਾਵੇਂ ਬੈਠੇ ਆ ਸਾਰੇ। ਇਸ ਤਰ੍ਹਾਂ ਬਣੇ ਹੁੰਦੇ ਆ ਜਿਵੇਂ ਆਪਣੇ ਬਣੇ ਹੁੰਦੇ ਆ। ਤੇ ਆਹ ਇਹਨਾਂ ਦਾ ਸਟੋਰ ਆ ਗਿਆ ਜੀ। ਤੇ ਇਹ ਹਾਂਜੀ FC Bayern store ਦੁਬਾਰਾ, ਜੇ ਕਿਸੇ ਨੇ ਫੁੱਟਬਾਲ ਦਾ ਸਮਾਨ ਲੈਣਾ, ਫੁੱਟਬਾਲ ਤੁਹਾਨੂੰ ਪਤਾ ਪੂਰੇ ਯੂਰਪ 'ਚ ਹੀ ਬਹੁਤ ਖੇਡੀ ਜਾਂਦੀ ਹੈ। ਤੇ ਅੰਦਰੋਂ ਲੋਕ ਸਮਾਨ ਸਮੂਨ ਲੈਂਦੇ, ਇਹਨਾਂ ਦੀਆਂ ਜਰਸੀਆਂ ਵਗੈਰਾ, ਹੋਰ ਸਮਾਨ ਖਰੀਦੋ ਫਰੋਖਤ ਲਈ ਆਉਂਦੇ ਹੈਗੇ। ਤੇ ਇਸ ਤਰ੍ਹਾਂ ਦਾ ਕੁਝ ਮਾਹੌਲ ਹੈ ਮਿਊਨਚਨ ਦਾ। ਚਲੋ ਤੁਰਦੇ ਤੁਰਦੇ ਅੱਗੇ ਲੰਘਦੇ ਜਾਂਦੇ ਆ।
ਅਸੀਂ ਨਾ ਅੱਗੇ ਜਿਵੇਂ ਤੁਹਾਨੂੰ ਦੱਸਿਆ ਸੀ, ਮੇਨ ਇੱਕ ਚਰਚ ਹੈ। ਸ਼ੁਰੂ ਹੀ ਤੁਹਾਨੂੰ ਦੱਸਿਆ ਸੀ ਨਾ ਵੀ ਚਰਚ ਦੇਖਣ ਦੇ ਲਈ ਚੱਲੇ ਆ। ਉਹ ਕਿੱਥੇ ਕੁ ਆਉਂਦਾ ਹੁਣ ਲੰਘਦੇ ਲੰਘਦੇ ਦੇਖਦੇ ਆ ਆਪਾਂ। ਸਾਹਮਣੇ ਨਾ ਜਿਹੜੇ ਤੁਸੀਂ ਦੇਖ ਰਹੇ ਹੋ ਉਹ ਟਵਿਨ ਚਰਚ ਹੈ ਤੇ ਉਹ ਨੇੜਿਓਂ ਤਾਂ ਦਿਖਣੇ ਨਹੀਂ, ਫਿਰ ਮੈਨੂੰ ਅਸੀਂ ਦੂਰੋਂ ਹੀ ਦੇਖ ਲਈ। ਤੇ ਆਹ ਹੇਠਾਂ ਇਹਦੇ ਹੋਟਲ ਬਣਿਆ ਹੋਇਆ 1914। ਤੁਸੀਂ ਅੰਦਾਜ਼ੇ ਲਾਓ ਵੀ 1914 ਦਾ ਕਿਹੋ ਜਿਹਾ ਬਣਿਆ ਹੋਇਆ, ਕਿੰਨੇ ਐਡਵਾਂਸ ਆ ਯਾਰ ਇਹ ਲੋਕ ਆਪਣੇ ਤੋਂ। ਤੇ ਆਪਣੇ ਹੋਟਲਾਂ ਦਾ ਜ਼ਮਾਨਾ ਹੀ ਨਹੀਂ ਹੋਣਾ 1914 ਚ ਵੀ ਹੋਟਲਾਂ 'ਚ ਵੀ ਰਹਿ ਸਕਦੇ ਆ, ਕਰ ਸਕਦੇ ਆ ਨਾ। ਜਰਮਨੀ ਦੀ ਜੀ ਗੱਲਬਾਤ ਵੱਖਰੀ ਹੈ, ਜਰਮਨ ਪਸੰਦ ਆ ਰਿਹਾ ਸਾਨੂੰ, ਸੋਹਣਾ ਦੇਸ਼ ਹੈਗਾ, ਸੋਹਣੇ ਸ਼ਹਿਰ ਹੈ। ਮਿਊਨਿਚ ਸ਼ਹਿਰ ਨਾ ਸਭ ਤੋਂ ਵੱਧ ਆਪਣੇ ਫੈਸਟੀਵਲਸ ਕਰਕੇ ਮਸ਼ਹੂਰ ਹੈ। ਇੱਥੇ ਇੱਕ ਬੀਅਰ ਦਾ ਫੈਸਟੀਵਲ ਹੁੰਦਾ ਹੈਗਾ, ਕਹਿੰਦੇ ਪੂਰੀ ਦੁਨੀਆ ਚੋਂ ਲੋਕ ਇੱਥੇ ਬੀਅਰ ਪੀਣ ਆਉਂਦੇ ਆ, ਅਮਰੀਕਾ ਤੋਂ ਕੀ, ਆਸਟ੍ਰੇਲੀਆ ਤੋਂ ਕੀ, ਨਿਊਜ਼ੀਲੈਂਡ ਤੋਂ ਕੀ। ਮਤਲਬ ਹਰ ਸ਼ਹਿਰ ਦੀ ਆਪਣੀ ਕੋਈ ਨਾ ਕੋਈ ਖਾਸੀਅਤ ਹੁੰਦੀ ਹੈ। ਤੇ ਇੱਥੇ 400-500 ਸਾਲ ਪੁਰਾਣਾ ਉਹ ਫੈਸਟੀਵਲ ਹੈ, ਮਤਲਬ ਮੇਲਾ ਕਰਾਇਆ ਜਾਂਦਾ ਹੈ ਅਕਤੂਬਰ ਮਹੀਨੇ। ਦੱਸਦੇ ਆ ਕਿ ਹਰ ਸਾਲ ਅਕਤੂਬਰ 'ਚ ਉਹ ਫੈਸਟੀਵਲ ਹੁੰਦਾ ਹੈਗਾ। ਤੇ ਹੁਣ ਵੀ ਮੰਨ ਲਓ ਡੇਢ ਕੁ ਮਹੀਨੇ ਨੂੰ ਹੋਣ ਵਾਲਾ ਹੈਗਾ। ਜੇ ਅਸੀਂ ਉਦੋਂ ਯੂਰਪ 'ਚ ਹੋਏ ਤਾਂ ਜ਼ਰੂਰ ਮੈਨੂੰ ਲੱਗਦਾ ਕੋਸ਼ਿਸ਼ ਕਰਾਂਗੇ ਵੀ ਦੁਨੀਆ ਭਰ ਦੇ ਸ਼ਰਾਬੀ ਇੱਕ ਥਾਂ ਇਕੱਠੇ ਹੁੰਦੇ ਆ, ਦੇਖਣ ਆਉਂਦੇ ਆ। ਤੇ ਇਹ ਪਤਾ ਨਹੀਂ ਕਿਉਂ ਆ, ਸ਼ੁਰੂ ਕਿਉਂ ਹੋਏ ਜਾਂ ਕਿਵੇਂ ਆ, ਪਰ ਅਸੀਂ ਸਰਚ ਕਰ ਰਹੇ ਸੀ ਵੀ ਮਿਊਨਿਕ 'ਚ ਖਾਸ ਕੀ ਹੈ, ਸਭ ਤੋਂ ਵੱਧ ਖਾਸ ਜਾਂ ਜਿਹੜਾ ਮਤਲਬ ਬੀਅਰ ਫੈਸਟੀਵਲ ਹੈ ਇੱਥੋਂ ਦਾ। ਇਹ ਅਸੀਂ ਪਹੁੰਚ ਗਏ ਜੀ ਸਾਡੀ ਫਾਈਨਲ ਡੈਸਟੀਨੇਸ਼ਨ ਤੇ, ਜਿਹੜੀ ਸਿਟੀ ਦੇ ਸੈਂਟਰ 'ਚ ਅਸੀਂ ਦੇਖਣੀ ਸੀ। ਤੇ ਆਹ ਇਮਾਰਤ ਹੈ ਤੇ ਉਹ ਸਾਹਮਣੇ ਵਾਲੇ ਪਾਸੇ ਦੇਖੋ, ਤੇ ਇਹ ਇਮਾਰਤ ਹੈ ਜੀ, ਤੇ ਇਹਨੂੰ ਕਾਫੀ ਸਾਰੇ ਲੋਕ ਦੇਖਣ ਦੇ ਲਈ ਆਉਂਦੇ ਆ। ਤੇ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਕਿ ਅਸੀਂ ਜਾਣਾ ਸ਼ਹਿਰ 'ਚ, ਮੈਰੀਨ ਪਲੈਟਿਸ ਆ ਸੀਗਾ, ਮੈਰੀਨ ਪਲੈਟਿਸ ਆ ਸੈਂਟਰ ਹੈ। ਤੇ ਬਿਲਕੁਲ ਹੁਣ ਓਲਡ ਟਾਊਨ ਦੇ ਵਿੱਚ ਆ ਅਸੀਂ। ਇਹ ਇਹੋ ਜਿਹਾ ਕੁਛ ਇੱਥੇ ਦੇਖਣ ਵਾਲਾ। ਉਹ ਕਿਆ ਬਾਤ ਹੈ, ਖੂਬਸੂਰਤ ਹੈ ਬਹੁਤ ਜ਼ਿਆਦਾ। ਉਹ ਪੁਰਾਣੇ ਚਰਚਸ ਆ ਗਏ ਕੁਛ ਸਾਹਮਣੇ ਵਾਲੇ ਪਾਸੇ, ਚਾਰੇ ਪਾਸੇ ਤੁਹਾਨੂੰ ਦਿਖਾ ਦੇਣਾ ਇਹ ਸ਼ਹਿਰ ਹੁਣ। ਤੇ ਇੱਥੇ ਆ ਕੇ ਤੇ ਇਧਰਲੇ ਪਾਸੇ ਆ ਰਿਕਸ਼ੇ ਰੁਕਸ਼ੇ ਖੜੇ ਆ ਕੁਛ, ਤੇ ਜਿਵੇਂ ਲੰਡਨ 'ਚ ਰਿਕਸ਼ੇ ਦੇਖ ਕੇ ਆਏ ਆ, ਜਰਮਨ ਦੇ ਰਿਕਸ਼ੇ ਆ। ਤੇ ਲੋਕ ਇਹਨਾਂ ਤੇ ਟਰੈਵਲ ਟਰੂਵਲ ਕਰਦੇ ਆ, ਚੜ੍ਹਦੇ ਆ। ਹੁੰਦਾ ਸਾਰੇ ਕਿਤੇ ਸਾਰਾ ਕੁਝ ਹੈ, ਬਸ ਆਪਣੇ ਨਾਲ ਥੋੜਾ ਸਟੈਂਡਰਡ ਦਾ ਫਰਕ ਹੁੰਦਾ। ਦੇਖੋ ਜਿਵੇਂ ਆਹ ਚੀਜ਼ ਹੈਗੀ ਹੈ, ਇਧਰਲੇ ਪਾਸੇ ਨੂੰ ਜਾਉਂਗੇ, ਇੱਧਰ ਵੀ ਹੈਗੇ ਆ ਰਿਕਸ਼ੇ। ਦੇਖੋ ਆਹ ਰਿਕਸ਼ੇ ਖੜੇ ਆ। ਤੇ ਆਹ ਚੀਜ਼ ਨੂੰ ਦੇਖਣ ਦੇ ਲਈ ਲੋਕ ਇੱਥੇ ਆਉਂਦੇ ਆ, ਜਿਹੜਾ ਅਸੀਂ ਤੁਹਾਨੂੰ ਦਿਖਾਇਆ। ਤੇ ਇਹ ਚਰਚ ਸੈਂਟਰ ਦੇ ਵਿੱਚ ਨਾ ਬਿਲਕੁਲ, ਮਤਲਬ ਇਹ ਸਭ ਤੋਂ ਜ਼ਿਆਦਾ, ਮੈਂ ਥੋੜਾ ਸਾਹਮਣੇ ਦਿਖਾਦਾ, ਸਭ ਤੋਂ ਜ਼ਿਆਦਾ ਪਪੂਲਰ ਆ ਇਹ ਸ਼ਹਿਰ ਦਾ।
ਜਦੋਂ ਵੀ ਨਾ ਤੁਸੀਂ ਮਿਊਨਿਚ ਸ਼ਹਿਰ ਬਾਰੇ ਗੂਗਲ ਤੇ ਸਰਚ ਕਰਦੇ ਹੋ ਤਾਂ ਸਭ ਤੋਂ ਪਹਿਲਾਂ ਜਿਹੜੀ ਇਮਾਰਤ ਨਿਕਲਦੀ ਹੈ ਤਾਂ ਉਹ ਜਿਹੜੀ ਆ ਤੁਹਾਨੂੰ ਬਿਲਡਿੰਗ ਦਿਖਾਈ ਹੈ, ਇਹ ਹੈ। ਇਸ ਕਰਕੇ ਸਪੈਸ਼ਲੀ ਅਸੀਂ ਇਹਨੂੰ ਦੇਖਣ ਦੇ ਲਈ ਆਏ ਸੀਗੇ। ਤੇ ਇਹ ਤੁਹਾਨੂੰ ਦੱਸਦਾ, ਇਹ ਮੇਅਰ ਦਾ ਹਾਊਸ ਹੈ ਇੱਥੋਂ ਦਾ। ਪੁਰਾਣੇ ਟਾਈਮਾਂ ਦੇ ਵਿੱਚ ਮਿਊਨਿਚ ਸੀ ਜਿਹੜਾ ਇੱਥੋਂ ਆਪਰੇਟ ਹੋਇਆ ਕਰਦਾ ਸੀ। ਪਿੰਡਾਂ ਵਾਲੀ ਭਾਸ਼ਾ ਦੇ ਵਿੱਚ ਤੁਹਾਨੂੰ ਸਮਝਾਉਣਾ ਹੋਵੇ, ਜਿਵੇਂ ਸਰਪੰਚ ਦਾ ਘਰ ਹੈ, ਸਾਰੇ ਫੈਸਲੇ ਇੱਥੋਂ ਲਏ ਜਾਂਦੇ ਸੀ ਤੇ ਸ਼ਹਿਰ ਨੂੰ ਕੰਟਰੋਲ ਇੱਥੋਂ ਕੀਤਾ ਜਾਂਦਾ ਸੀ। ਹਾਲਾਂਕਿ ਹੁਣ ਵੀ ਦੱਸਦੇ ਆ, ਕਹਿੰਦੇ ਮੇਅਰ ਇਹਨਾਂ ਦਾ ਇੱਥੇ ਹੀ ਬੈਠਦਾ ਹੈਗਾ। ਤੇ ਬਾਕੀ ਇਹ ਹੈ ਵੀ ਪੁਰਾਣਾ ਹੈ, ਸ਼ਹਿਰ ਹੈ, ਸੋਹਣਾ ਹੈਗਾ, ਦੇਖਣ ਵਾਲਾ ਹੈ। ਸਿਟੀ ਸੈਂਟਰ ਵੀ ਸੋਹਣਾ ਲੱਗਿਆ ਸਾਨੂੰ ਬਹੁਤ ਜ਼ਿਆਦਾ। ਜਿਹੜੀ ਇਹ ਇਮਾਰਤ ਹੈ, ਇਹ ਸਾਨੂੰ ਥੋੜ੍ਹੀ ਥੋੜ੍ਹੀ ਲੱਗੀ ਮਿਲਾਨ ਵਰਗੀ। ਮਿਲਾਨ ਦੇ ਵਿੱਚ ਇਹਦੇ ਨਾਲ ਦੀ ਸੇਮ ਚਰਚ ਬਣੀ ਹੋਈ ਹੈ ਇੱਕ, ਤੇ ਉਹ ਦੇਖੀ ਸੀ ਇਟਲੀ ਦੇ ਵਿੱਚ। ਤੇ ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਯੂਰਪ ਦੀ ਵਾਈਬ ਆਲਮੋਸਟ ਇੱਕੋ ਜਿਹੀ ਆਉਂਦੀ ਹੈ। ਇਹ ਇਮਾਰਤਾਂ ਕਰਕੇ ਹਿਸਟਰੀ ਇਹਨਾਂ ਦੀ ਵੱਖ-ਵੱਖ ਹੁੰਦੀ ਹੈ, ਪਰ ਇਮਾਰਤਾਂ ਦੀ ਦਿੱਖ ਕਿਤੇ ਨਾ ਕਿਤੇ ਇੱਕੋ ਜਿਹੀ ਹੁੰਦੀ ਹੈ। ਸਾਹਮਣੇ ਵਾਲੇ ਪਾਸੇ ਵਾਲੀ ਇਮਾਰਤ ਵੀ ਦੇਖੋ ਕਿੰਨੀ ਸੋਹਣੀ ਆ। ਯੂਰਪ ਦੀ ਇੱਕ ਗੱਲ ਤਾਂ ਮਤਲਬ ਖਾਸ ਹੈਗੀ ਹੈ ਜਿਹੜੀ ਇਹਨੂੰ ਖਾਸ ਬਣਾਉਂਦੀ ਹੈ, ਇੱਥੇ ਪੁਰਾਣੀਆਂ ਤੇ ਬਹੁਤ ਸੋਹਣੀਆਂ ਸੋਹਣੀਆਂ ਇਮਾਰਤਾਂ। ਤੇ ਸਾਹਮਣੇ ਵੀ ਇੱਕ ਗੇਟ ਬਣਿਆ ਹੋਇਆ, ਤੁਹਾਨੂੰ ਸ਼ਾਇਦ ਨਜ਼ਰ ਆਉਂਦਾ ਹੋਊਗਾ। ਉਹ ਗੇਟ ਦੇ ਵਿੱਚੋਂ ਦੀ ਤੁਸੀਂ ਜਦੋਂ ਲੰਘੋਗੇ, ਫਿਰ ਸਿਟੀ ਸੈਂਟਰ ਤੋਂ ਤੁਸੀਂ ਬਾਹਰ ਹੋ ਜਾਓਗੇ। ਤੇ ਮਤਲਬ ਉਹ ਇੱਕ ਪਾਸੇ ਸਿਟੀ ਸੈਂਟਰ ਦੀ ਐਂਟਰੀ ਸੀ, ਦੂਜੇ ਪਾਸੇ ਜਾ ਕੇ ਇਹਦਾ ਐਗਜ਼ਿਟ ਹੋ ਜਾਂਦਾ ਹੈਗਾ। ਇਹੋ ਜਿਹਾ ਕੁਛ ਹੈ ਜੀ ਜਰਮਨ ਦੇ ਮਿਊਨਿਚ ਸ਼ਹਿਰ ਦਾ ਨਜ਼ਾਰਾ। ਪਾਣੀ ਪੂਰੇ ਯੂਰਪ 'ਚ ਹੀ ਤੁਹਾਨੂੰ ਫ੍ਰੀ ਮਿਲੂਗਾ, ਕਿਤੇ ਕੋਈ ਪੈਸਾ ਨਹੀਂ ਦੇਣਾ। ਐਨੀਆਂ ਐਨੀਆਂ ਸੋਹਣੀਆਂ ਟੂਟੀਆਂ ਮਿਲਣਗੀਆਂ। ਸਵਾਦ ਆ, ਸਿੱਧਾ ਫਿਲਟਰ ਹੋ ਪਹਾੜਾਂ 'ਚ ਆਉਂਦਾ ਹੈ।
ਹਾਂਜੀ। ਲੈਪ ਵਾਟਰ ਕੀ ਬੋਲਦੇ ਉਹਨੂੰ?
Tap water.
Lap.
ਐਲਪਸ।
ਐਲਪਸ, ਹਾਂ।
ਹਾਂ, ਸਵਿਸ ਐਲਪਸ ਦਾ ਪਹਾੜਾਂ 'ਚ ਆਉਂਦਾ ਸੀ ਉਵੇਂ। ਸ਼ਾਮ ਦੇ 7 ਵੱਜ ਗਏ ਜੀ ਤੇ ਸੈਂਟਰ ਘੁੰਮਦਿਆਂ ਨੂੰ, ਸਾਰਾ ਦੇਖਦਿਆਂ ਨੂੰ, ਤੇ ਹੁਣ ਅਸੀਂ ਜਿਹੜਾ ਸਿਟੀ ਸੈਂਟਰ ਹੈ ਉਹ ਚੋਂ ਨਿਕਲਣ ਲੱਗੇ ਹਾਂ। ਬਾਹਰਲੇ ਪਾਸੇ ਹੋਟਲ ਵਾਲੇ ਪਾਸੇ ਨੂੰ ਚੱਲਦੇ ਹਾਂ ਤੇ ਸ਼ਹਿਰ 'ਚ ਹੋਰ ਕੁਛ ਹੈ, ਕੀ ਕੁਛ ਹੈ, ਉਹ ਸਾਰਾ ਤੁਹਾਨੂੰ ਦਿਖਾਉਂਦੇ ਹਾਂ। ਇੱਧਰਲੇ ਪਾਸੇ ਨੂੰ ਥੋੜ੍ਹਾ ਜਿਹਾ ਜਾਓਗੇ, ਮੇਨ ਰੇਲਵੇ ਸਟੇਸ਼ਨ ਆ ਜਾਂਦਾ ਹੈ ਜਿਹੜਾ ਮਿਊਨਿਚ ਦਾ। ਤੇ ਬਾਈ ਜੀ ਹੁਣੀ ਦੱਸਦੇ ਆ, ਕਹਿੰਦੇ ਜਦੋਂ ਅਸੀਂ ਨਵੇਂ ਨਵੇਂ ਇੱਥੇ ਆਏ ਸੀ ਨਾ, ਤੇ ਕਹਿੰਦੇ ਸਾਡਾ ਇਹ ਮਿਲਣ ਦਾ ਪੁਆਇੰਟ ਹੁੰਦਾ ਸੀਗਾ। ਕੀ ਬੋਲਦੇ ਸੀ? ਸਟਾਕੋ ਜੀ? ਸਟਾਕੋਸ। ਕਹਿੰਦੇ ਜਦੋਂ ਅਸੀਂ ਕਿਤੇ ਮਿਲਣਾ ਹੁੰਦਾ ਸੀ ਕਿਸੇ ਨੂੰ, ਆਪਣੇ ਨਵੇਂ ਨਵੇਂ ਬੰਦਿਆਂ ਨੇ, ਸ਼ਹਿਰ ਦਾ ਭੇਤ ਨਹੀਂ ਹੁੰਦਾ, ਕਹਿੰਦੇ ਅਸੀਂ ਕਹਿੰਦੇ ਹੁੰਦੇ ਸਟਾਕੋ ਤੇ ਆ ਜੀਂ। ਤੇ ਹੈਲੋ। ਤੇ ਅੱਗੇ ਇਹ ਆ ਗਏ ਜੀ ਆਪਣੇ ਕੁਝ ਫੂਡ ਚੇਨਜ਼ ਆ ਗਈਆਂ, ਖਾਣ ਪੀਣ ਵਾਲਾ। ਇੱਥੇ ਚੌਂਕ ਦੇ ਵਿੱਚ ਹੀ ਸਾਰਾ ਇਹ ਆ ਚੀਜ਼ਾਂ ਬਣੀਆਂ ਹੋਈਆਂ ਹੈਗੀਆਂ। ਤੇ ਆਹ ਹੈ ਸਟਾਕੋ ਮੈਨੇ ਹੁੰਦਾ ਅੱਡਾ, ਮੈਨੂੰ ਲੱਗਦਾ ਟ੍ਰੇਨ ਸਟੇਸ਼ਨ ਸ਼ਾਇਦ ਇਹੀ ਹੁੰਦਾ। ਆਹ ਬੋਲਦਾ ਹੈ। ਵੈਸੇ ਸਟੈਚੂਜ਼ ਬਣਦਾ। ਡੱਚ ਲੈਂਗੁਏਜ ਵੀ ਯਾਰ ਆਪਣੇ ਆਪ 'ਚ ਨਾ ਥੋੜੀ ਜੀ ਉਹ ਆ, ਐਕਸੈਂਟ ਮਤਲਬ ਬੋਲਣ ਦਾ ਕੁਝ ਹੋਰ ਹੈ, ਵੈਸੇ ਕੁਝ ਹੋਰ ਹੈ। ਇਹ ਅਸੀਂ ਹੁਣ ਪਹੁੰਚ ਗਏ ਜੀ ਚੱਲਦੇ ਚੱਲਦੇ ਸਟਾਰਬਕਸ। ਸਟਾਰਬਕਸ ਦੇ ਸਟਾਪ ਲੈਣਾ ਹੁਣ
ਗੱਡੀਆਂ 'ਚ ਤੇਲ ਪਾਉਣ।
ਤੇ ਗੱਡੀਆਂ 'ਚ ਤੇਲ ਪਾਉਣਾ ਸਾਡੀਆਂ ਆਪਦੀਆਂ 'ਚ। ਗਰਮੀ ਬਹੁਤ ਹੈ, ਠੰਡੀ ਠੰਡੀ ਕੋਈ ਕੋਲਡ ਕਾਫੀ ਫੜ ਲਈਏ। ਕਾਫੀ ਲੈਣੀ ਹੈ ਜੀ ਹੇਜ਼ਲਨਟਸ ਦੇ ਨਾਲ ਮੋਕਾ ਫਰੈਪੇ। ਇਹਨਾਂ ਦੇ ਆਰਡਰ ਕਰਨਾ ਵੀ ਬੜਾ ਔਖਾ ਕੰਮ ਹੈ। ਮੈਂ ਤਾਂ ਸੇਵ ਕਰਕੇ ਰੱਖਿਆ ਹੈ ਪੱਕਾ, ਉਹੀ ਰਿਪੀਟ ਤੇ ਹੁੰਦਾ ਹੈਗਾ।
ਜਿੰਦ
ਰਣਜਿੰਦ ਉਧਰ ਕਹਿੰਦੇ ਮੈਨੂੰ ਦਿਓ ਮੰਮਾ ਕਾਫੀ, ਕਹਿੰਦੇ ਸਾਰੀ ਕਾਫੀ ਮੈਂ ਪੀਣੀ ਆ।
ਹਾਂਜੀ ਹਾਂਜੀ।
ਜਵਾਕਾਂ ਨਾਲ ਯਾਰ ਔਖਾ ਹੈਗਾ। ਹੁਣ ਜਿਉਂ-ਜਿਉਂ ਸਿਆਣੇ ਹੋਈ ਜਾਣਾ ਇਹਨਾਂ ਨੇ,
ਨਾ ਪੁੱਤ, ਰੋਣ ਵਾਲੀ ਕੀ ਗੱਲ ਆ?
ਬੱਚਿਆਂ ਨੇ ਜਿਉਂ-ਜਿਉਂ ਵੱਡੇ ਹੋਈ ਜਾਣਾ ਤਿਉਂ-ਤਿਉਂ ਚੀਜ਼ਾਂ ਖਿੱਚਣੀਆਂ।
ਰੋਂਦੀ ਆ
ਰੋਂਦੇ ਆ ਵੀ ਮੈਨੂੰ ਨਹੀਂ ਦਿੱਤੀ।
ਵੀ ਕਿਉਂ ਖੋਲੀ ਮੇਰੇ ਤੋਂ?
ਹਾਏ, ਆਈਸ ਪਵਾ ਕੇ ਲਿਆ ਦੇਣਾ ਮੈਂ ਗਲਾਸ 'ਚ।
ਜੋ ਆਈਸ ਆਈਸ ਹੈ
ਡੈਡੀ, ਆਈਸ ਦੋ ਸਾਨੂੰ, ਸਾਨੂੰ ਆਈਸ ਦੋ ਦੇ ਦੋ। ਨਹੀਂ ਅਸੀਂ ਹੱਥ ਮਾਰ ਕੇ ਦੋਨਾਂ ਦੀ ਟੋਪੀ ਡੋਲ ਦੇਣੀ ਹੈ।
ਹਾਂਜੀ
ਫਿਰ ਕਹੋ ਜੋ ਮਰਜ਼ੀ, ਜੋ ਮਰਜ਼ੀ ਕਿਉ, ਅਸੀਂ ਨਹੀਂ ਮੰਨਦੇ ਕਿਸੇ ਦੀ।
ਹਾਂਜੀ, ਦੀਦੀ ਆ ਦੱਸਿਆ ਸੀ।
ਹਾਂ।
ਜਿਹੜੇ ਨਾ ਇਧਰਲੇ ਮੁਲਕ ਹੈ ਯੂਰਪ ਦੇ, ਤੁਸੀਂ ਇਹਨਾਂ 'ਚ ਇਹ ਦੇਖੋ ਵੀ ਗਰੀਨਰੀ ਕਿੰਨੀ ਹੁੰਦੀ ਹੈ, ਤਾਂ ਹੀ ਕਰਕੇ এনवायरमेਂਟ ਵਧੀਆ, ਲੋਕ ਘੁੰਮਣ ਫਿਰਨ ਆਉਂਦੇ ਆ, ਸੋਹਣਾ ਲੱਗਦਾ। ਤੇ ਆਪਣੇ ਇਹੋ ਜਿਹੇ ਪਹਾੜ ਹੁਣ ਪਹਿਲੀ ਗੱਲ ਤਾਂ ਉੱਤੇ ਆ ਤੁਹਾਨੂੰ ਘਾਹ ਨਹੀਂ ਮਿਲੂ ਇੰਨਾ ਕੁ ਉੱਚਾ, ਟਿੱਬੇ ਟੁੱਬੇ ਚੱਲ ਆਪਣੇ ਵੀ ਹੁੰਦੇ ਆ, ਨਹੀਂ ਫਿਰ ਬੋਤਲਾਂ ਬੂਤਲਾਂ, ਕੁਰਕਰਿਆਂ ਦੇ ਲਿਫਾਫੇ ਲਫੂਫੇ ਉਹ ਸਿੱਟਿਆ ਪਿਆ ਹੁੰਦਾ ਸਮਾਨ। ਮਤਲਬ ਕੇਅਰ ਕਰਨੀ ਬਹੁਤ ਵੱਡੀ ਚੀਜ਼ ਹੈ এনवायरमेਂਟ ਦੀ।
ਚੀਜ਼ਾਂ ਹੋਣ ਪਰ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ ਉਹਨਾਂ ਨੂੰ।
ਹਾਂਜੀ, ਸਰਕਾਰ ਨਹੀਂ ਇਹ 'ਚ ਕੁਝ ਕਰਦੀ ਹੁੰਦੀ, ਪਬਲਿਕ ਦਾ ਵੀ ਉਨਾ ਹੀ ਯੋਗਦਾਨ ਹੁੰਦਾ, ਜਿਹੜੇ ਉੱਥੋਂ ਦੇ ਰਹਿਣ ਵਾਲੇ ਆ ਨਾ, ਵੀ ਉਹ ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖਣ। ਬਾਹਰਲੇ ਮੁਲਕਾਂ 'ਚ ਜਦੋਂ ਬੰਦਾ ਆਉਂਦਾ ਇੱਧਰ, ਇੱਥੋਂ ਇਹੀ ਚੀਜ਼ਾਂ ਸਿੱਖਦਾ ਫਿਰ, ਤੇ ਜਦੋਂ ਦੇਖਦਾ ਵੀ ਇਹ ਸਾਡੇ ਦੇਸ਼ 'ਚ ਕਿਉਂ ਨਹੀਂ ਹੋ ਸਕਦਾ, ਹਨਾ। ਤੇ ਦੂਰ ਤੱਕ ਜੇ ਮੈਂ ਤੁਹਾਨੂੰ ਦਿਖਾਵਾਂ ਨਾ, ਸਾਰੇ ਦੇਖੋ ਘਾਹ ਦੇ ਮੈਦਾਨ ਆ। ਜਰਮਨ 'ਚ ਵੀ ਮੈਨੂੰ ਆਹ ਚੀਜ਼ ਦੇਖ ਕੇ ਵਧੀਆ ਲੱਗ ਰਹੀ ਹੈ, ਇੰਨੀ ਗਰੀਨਰੀ। ਸਵਿਟਜ਼ਰਲੈਂਡ ਵਾਲੀ ਕੰਮ ਹੈ, ਜਿਵੇਂ ਸਵਿਟਜ਼ਰਲੈਂਡ ਹੈ, ਬਸ ਉਹੀ ਕੰਮ ਹੈ। ਜਿੱਥੇ ਤੱਕ ਦੇਖੋਗੇ ਦੇਖੋ ਪੂਰਾ ਐਨ ਘਾਹ ਦੇ ਮੈਦਾਨ, ਲੋਕਾਂ ਦੇ ਤੁਰਨ ਫਿਰਨ ਨੂੰ ਵਧੀਆ ਲੱਗਦਾ ਯਾਰ। ਪੰਜਾਬੀਆਂ ਦੇ ਕਹਿੰਦੇ ਨਾਂ ਬੋਲਦੇ ਹੈਗੇ ਜਰਮਨ 'ਚ। ਉਹ ਦੇਖੋ ਸਾਹਮਣੇ ਮਿਸਟਰ ਸਿੰਘ ਦੇ ਪਹੁੰਚ ਗਏ ਜੀ ਅਸੀਂ, ਮਿਸਟਰ ਸਿੰਘ। ਪੰਜਾਬੀਆਂ ਦੇ ਇੱਥੇ ਤੁਹਾਨੂੰ ਪਤਾ ਰੈਸਟੋਰੈਂਟ ਤੇ ਕੰਮ ਕਾਰ ਆ ਜੀ ਸਾਰੇ ਕਿਤੇ, ਤੇ ਗੋਰਿਆਂ ਨਾਲ ਭਰਿਆ ਪਿਆ, ਗੋਰੇ ਇੰਨਾ ਖਾਣ ਪੀਣ ਆਉਂਦੇ ਆ, ਸਿੰਘਾਂ ਦਾ ਖਾਣਾ ਦਾਣਾ।
ਗੋਰੇ ਗੋਰਿਆਂ ਨਾਲ ਭਰਿਆ।
ਤੇ ਉਹ ਦੇਖੋ ਸਾਹਮਣੇ ਕਿਵੇਂ ਭਰਿਆ ਪਿਆ।
ਉਹ ਪਰਲੀ।
ਆਹ ਦੇਖੋ ਜੀ, ਸਾਰਾ ਗੋਰਿਆਂ ਨਾਲ ਹੀ ਭਰਿਆ ਪਿਆ ਹੈਗਾ। ਹੈਲੋ ਜੀ। ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ? ਅੰਦਰਲੇ ਪਾਸਿਓਂ ਕੁਛ ਇਹੋ ਜਿਹੀ ਆ ਤੇ ਤੁਸੀਂ ਦੇਖੋ ਯਾਰ, ਗੋਰੇ ਕਿੰਨਾ ਖਾਣਾ ਖਾਣ ਆਉਂਦੇ, ਮੈਂ ਹੈਰਾਨ ਆ। ਇੰਡੀਅਨ ਫੂਡ ਕਿੰਨਾ ਲਾਈਕ ਕਰਦੇ ਆ ਆਪਣੇ ਇੰਡੀਅਨ ਰੈਸਟੋਰੈਂਟ ਤੇ ਆਪਣੇ ਬੰਦਿਆਂ ਨੇ ਸਾਰਿਆਂ ਨੇ।
ਮਾਰ ਦਿਓ ਮਿਸਟਰ ਸਿੰਘ ਤੇ ਕੈਮਰਾ ਉੱਧਰ।
ਹਾਂਜੀ ਹਾਂਜੀ, ਕੀ ਹਾਲ ਆ ਜੀ? ਸਤਿ ਸ੍ਰੀ ਅਕਾਲ। ਮੈਂ ਕਿਹਾ ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਜੀ? ਠੀਕ ਠਾਕ ਹੋ? ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ। ਹਟੇ ਨਹੀਂ ਤੁਸੀਂ ਸਾਨੂੰ ਬੁਲਾਏ ਬਿਨਾਂ।
ਮੈਂ ਕਿਹਾ ਤੁਹਾਡਾ ਅੰਜਾ ਲਿਖਿਆ, ਤੁਸੀਂ ਆਉਣਾ ਹੀ ਆਉਣਾ ਇੱਥੇ।
ਲੱਗੇ ਰਹੇ ਸਵੇਰ ਦੇ, ਕਹਿੰਦੇ ਆਓ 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 ਆਓ।
ਫ੍ਰੀ ਸੇਵਾ ਹੀ ਚੱਲ ਰਹੀ ਤੇਰੀ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ।
ਚਲੋ ਸ਼ੁਕਰੀਆ, ਮਿਹਰਬਾਨੀ।
ਤੁਹਾਨੂੰ ਬਾਹਰ ਠਾ ਗਿਆ।
ਇੱਥੇ ਸਹੀ ਹੈ, ਇੱਥੇ ਬਹਿ ਜਾਂਦੇ। ਹਾਂਜੀ।
ਚਲੋ।
ਸਾਨੂੰ ਐ ਸੀ ਵੀ ਇੰਨੀ ਦੂਰ ਵੀ ਕਿੱਥੇ ਆਵਾਂਗੇ, ਪਰ ਖਿੱਚ ਲਿਆਈਆਂ ਤੁਹਾਡੀਆਂ ਆਵਾਜ਼ਾਂ ਕਹਿ ਕੇ ਆਓ ਆਓ ਆਓ।
ਇਹ ਅੰਜਲ ਖਿੱਚ ਲਿਆਉਂਦਾ ਇੱਥੇ।
ਚਲੋ ਸ਼ੁਕਰੀਆ ਜੀ, ਧੰਨਵਾਦ।
ਬੜੀ ਖੁਸ਼ੀ ਹੋਈ ਤੁਸੀਂ ਆਏ ਆ ਇੱਥੇ।
ਹਾਂਜੀ। ਮਿਹਰਬਾਨੀ ਜੀ।
ਮਿਲ ਕੇ ਬਹੁਤ ਵਧੀਆ ਲੱਗਾ।
ਧੰਨਵਾਦ ਜੀ ਤੁਹਾਡਾ। ਸਮਾਨ ਵਾਹਵਾ ਆ ਗਿਆ ਹੈ। ਭਾਂਤ ਭਤੀਲੀਆਂ ਸਬਜ਼ੀਆਂ, ਚਿਕਨ, ਨਾਨ। ਕਰ ਲਈਏ ਜੀ ਸ਼ੁਰੂ?
ਹਾਂਜੀ ਹਾਂਜੀ, ਸ਼ੁਰੂ ਕਰੋ ਜੀ।
ਤੁਸੀਂ ਭਾਵੇਂ ਦੀ ਚਾਰ ਸਬਜ਼ੀਆਂ ਲਿਆਂਦੇ, ਪਰ ਖਾਣੀ ਅਸੀਂ ਇੱਕੇ।
ਹਾਂਜੀ।
ਇਹਨੂੰ ਹੀ ਟੁੱਟ ਕੇ ਖਾਣਾ ਇੱਕ ਨੂੰ।
ਕੋਈ ਨਹੀਂ।
ਚਲੋ thank you ਜੀ।
Thank you, okay.
ਇਹਦਾ ਵੀ ਟੇਸਟ।
ਕਹਿੰਦੇ ਗੁਣ ਅਪਤੀਤ।
ਹਾਂਜੀ।
ਜਰਮਨ ਚ ਲੈਂਗੁਏਜ।
ਗੁਣ ਅਪਤੀਤ।
ਮਤਲਬ ਕਿ ਖਾਣਾ ਹਜਮ ਗੁੜ ਨਾ ਪਤੀਤ।
ਗੁੱਡ ਨੂੰ ਸਾਡੇ ਗੁੱਡ।
ਗੁੜ ਨਾ
ਖਾਣਾ ਜਿਹੜਾ ਨਾ ਤੁਹਾਨੂੰ ਹਜਮ ਹੋਵੇ।
ਜੀ ਜੀ।
ਵਧੀਆ ਹੋਵੇ।
ਵੀ ਪਹਿਲਾਂ ਵੀ ਖਾਣਾ ਵਧੀਆ ਹੋਵੇ, ਹਜਮ ਹੋਵੇ।
ਹਜਮ ਹੋਵੇ।
Thank you. ਜੇ ਨਾ ਇੱਥੇ ਦੁੱਧ ਪੀਣਾ ਹੋਵੇ, ਬੂਰੀ ਮੱਝ ਐ ਚੋਈ ਜਾਂਦੀ ਹੈ। ਇਹ ਬੂਰੀ ਮੱਝ ਚੋਵਾਂਗੇ ਹੁਣ ਅਸੀਂ। ਕੱਪ ਧਰਤਾ ਤੇ ਆ ਜਾ ਵੀ। ਇਹ ਮਿਲਚ ਬੋਲਦੇ ਆ ਜਰਮਨ ਚ ਮਿਲਕ ਨੂੰ। ਓਹ ਹਾ ਹਾ, ਛੜ ਮਾਰ ਗਈ ਥੋੜੀ ਜਿਹੀ, ਪਰ ਦੁੱਧ ਦੇਤਾ। ਇੱਕ ਵਾਰੀ ਹੋਰ, ਥੋੜਾ ਹੀ ਕੱਢਦੀ ਹੈ ਇੱਕ ਵਾਰ। ਲਓ ਜੀ, ਦੁੱਧ ਤੁਹਾਡਾ ਰੈਡੀ ਹੈ। ਇਹ ਹੈ ਗੋਰਿਆਂ ਦੀਆਂ ਮੱਝਾਂ ਦੁੱਧ ਵਾਲੀਆਂ। ਰਾਤ ਦੇ ਵੱਜ ਗਏ ਜੀ 11, 11 ਵੱਜ ਗਏ ਤੇ ਅਸੀਂ ਆਪਣੇ ਹੋਟਲ ਹੁਣ ਪਹੁੰਚੇ ਹਾਂ। ਵਲੌਗ ਦੀ ਆਪਣੇ ਦੀ ਕਰ ਦਈਏ ਸਮਾਪਤੀ ਤੇ ਅੱਜ Munich City ਦਾ ਜਿਹੜਾ ਟੂਰ ਸੀਗਾ ਬਹੁਤ ਵਧੀਆ ਰਿਹਾ, ਘੁੰਮਿਆ ਫਿਰਿਆ, ਪੰਜਾਬੀ ਭਰਾ ਆਪਣੇ ਮਿਲਦੇ ਆ, ਹਨਾ। ਹਾਂਜੀ, ਰਣਜਿੰਦ ਕਹਿੰਦੇ ਸਾਡੇ ਵੱਲੋਂ ਵੀ, ਮੇਰੇ ਵੱਲੋਂ ਵੀ thank you ਕਰ ਦਿਓ ਸਾਰਿਆਂ ਦਾ। ਸੋ ਸਾਰਿਆਂ ਦਾ thank you ਜਿੰਨੇ ਪੰਜਾਬੀ ਰਹਿੰਦੇ ਆ ਜਰਮਨ ਚ, ਸੱਚੀ ਸਾਰਿਆਂ ਵੱਲੋਂ ਬਹੁਤ ਪਿਆਰ ਮਿਲ ਰਿਹਾ। ਇੰਨਿਆਂ ਦੇ ਮੈਸੇਜ ਆ ਰਹੇ ਨੇ ਵੀ ਸਾਡੇ ਕੋਲ ਆਓ, ਸਾਡੇ ਕੋਲ ਆਓ, ਸਾਡੇ ਘਰ ਰਹੋ ਜਾਂ ਸਾਡੇ ਕੋਲ ਤੁਸੀਂ ਰੈਸਟੋਰੈਂਟ ਤੇ ਗੇੜਾ ਮਾਰ ਕੇ ਜਾਓ। ਅੱਜ ਜਿਨ੍ਹਾਂ ਕੋਲ ਗਏ ਸੀ ਉਹਨਾਂ ਦਾ ਵੀ ਘੰਟੇ ਦੀ ਡਰਾਈਵ ਸੀ, ਸਪੈਸ਼ਲ ਲੈ ਕੇ ਗਏ, ਛੱਡ ਕੇ ਗਏ। ਅਸੀਂ ਸਾਰਿਆਂ ਦਾ thank you ਕਰਦੇ ਹਾਂ, ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ ਜਾਂ ਜਰਮਨ ਵਾਲੇ ਪੰਜਾਬੀ ਇੰਨਾ ਸਾਨੂੰ ਦੇਖਦੇ, ਇੰਨਾ ਚਾਹੁੰਦੇ ਆ। ਸੋ ਆਉਣ ਵਾਲੇ ਦਿਨਾਂ 'ਚ ਹੋਰ ਵੀ ਜਰਮਨ ਦੇ ਸ਼ਹਿਰ ਘੁੰਮਣੇ ਆ ਆਪਾਂ। ਜਾਣਾ ਜੀ ਹੰਬਰਗ ਦੇ ਵੱਲ ਜਾਣਾ ਹੈ, ਡੁਸਲਡੋਰਫ ਪੰਜਾਬੀਆਂ ਦਾ ਜਿਹੜਾ ਪਿੰਡ ਹੈ, ਪੰਜਾਬੀਆਂ ਦਾ ਗੜ੍ਹ, ਉੱਥੇ ਜਾਣਾ ਹੈ। ਸੁਣਿਆ ਹੀ ਆ ਉਹਦੇ ਬਾਰੇ, ਹਜੇ ਦੇਖਿਆ ਨਹੀਂ, ਮਤਲਬ ਵੀ ਕਿੰਨੇ ਕੁ ਉੱਥੇ ਆਪਣੇ ਬੰਦੇ ਰਹਿੰਦੇ ਆ, ਹਨਾ। ਤੇ ਫਰੈਂਕਫਰਟ ਘੁੰਮਣਾ ਹੈਗਾ ਤੇ ਨਾਲ ਨਾਲ ਪੰਜਾਬੀਆਂ ਦੇ ਕੰਮ ਕਾਰ ਤੁਹਾਨੂੰ ਦਿਖਾਈ ਜਾਣੇ, ਕਿਹੋ ਜਿਹੇ ਕੰਮ ਆ ਜਰਮਨ 'ਚ। ਸੋ ਉਡੀਕ ਕਰਿਓ ਤੁਸੀਂ ਨਵੇਂ ਵਲੌਗ ਦੀ, ਫਿਰ ਜਰਮਨ ਤੋਂ ਮਿਲਦੇ ਹਾਂ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।